ਹਾਂ, ਆਵਾਜ਼ ਕਰ ਰਹੇ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਭੈਣੀ ਸਾਹਿਬ ਦੇ ਵਿੱਚ ਮਹਾਰਾਜਾ ਜਗਜੀਤ ਜੀ ਦੇ ਮੰਦਿਰ ਦੇ ਦਰਮਿਆਨ ਹੈ ਨਾ ਬਹੁਤ ਵੱਡਾ ਕਲੋਕ ਹੈ। ਜਦੋਂ ਪੂਰਾ ਇੱਕ ਘੰਟਾ ਹੋ ਜਾਂਦਾ ਹੈ, ਪਰ ਇਹਦੀ ਜਿਹੜੀ ਆਵਾਜ਼ ਹੈ ਪੂਰੇ ਭੈਣੀ ਸਾਹਿਬ ਦੇ ਵਿੱਚ ਸੁਣਾਈ ਦਿੰਦੀ ਹੈ। ਦੇਖ ਸਕਦੇ ਹੋ, ਦੇਖਿਆ ਕਿੰਨਾ ਸ਼ਾਨਦਾਰ ਹੈ। ਚਲੋ ਹਾਂਜੀ, ਹੁਣ ਆਪਾਂ ਪਹੁੰਚ ਰਹੇ ਹਾਂ ਸ਼੍ਰੀ ਜਗਜੀਤ ਮੰਦਿਰ ਦੇ ਵਿੱਚ। ਮਹਾਰਾਜਾ ਜਗਜੀਤ ਜੀ ਦੇ ਸਥਾਨਾਂ ਤੇ ਪ੍ਰਣਾਮ ਕਰਾਂਗੇ। ਆ ਦੇਖੋ ਕਿੰਨੇ ਕਿੰਨੇ ਪਿਆਰੇ ਫੁੱਲ ਨੇ। ਆ ਜਗਜੀਤ ਮੰਦਿਰ ਦੇ ਵਿੱਚ ਆ ਗਿਆ। ਵਿਸ਼ਾਲ ਪੇੜ, ਜਾਮਣ ਦਾ ਪੇੜ ਹੈ ਜੀ। ਸ਼੍ਰੀ ਜਗਜੀਤ ਮੰਦਿਰ। ਸੁਖਵਿੰਦਰ ਆਜੋ। ਇਹ ਸ਼੍ਰੀ ਜਗਜੀਤ ਮੰਦਿਰ ਹੈ ਜੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਸ਼੍ਰੀ ਭੈਣੀ ਸਾਹਿਬ ਦੇ ਵਿੱਚ ਰਾਮ ਸਰੋਵਰ। ਤੇ ਹੋਰ ਆਹ ਦੇਖੋ ਜੀ ਸਰੋਵਰ, ਦੇਖ ਸਕਦੇ ਆ ਸ਼੍ਰੀ ਭੈਣੀ ਸਾਹਿਬ ਦਾ ਪਵਿੱਤਰ ਸਰੋਵਰ, ਜਿੱਥੇ ਮੇਲੇ ਦੇ ਟਾਈਮ ਸੰਗਤਾਂ ਆਉਂਦੀਆਂ ਨੇ ਤੇ ਇਸ਼ਨਾਨ ਕਰਦੀਆਂ ਨੇ, ਆਪਣੇ ਦੁੱਖ ਦਲਿੱਦਰ ਦੂਰ ਕਰਦੀਆਂ ਨੇ ਜੀ। ਆਪਾਂ ਦੇਖ ਸਕਦੇ ਹਾਂ, ਇਹ ਹੈ ਜੀ ਸ਼੍ਰੀ ਭੈਣੀ ਸਾਹਿਬ ਦੇ ਵਿੱਚ ਸ਼੍ਰੀ ਰਾਮ ਸਰੋਵਰ, ਠੀਕ ਹੈ ਜੀ। ਔਰ ਆਹ ਜਿਹੜਾ ਸਾਡਾ ਸ਼੍ਰੀ ਰਾਮ ਸਰੋਵਰ ਹੈ ਜੀ, ਉਹਦਾ ਇਤਿਹਾਸ ਪੜ੍ਹ ਸਕਦੇ ਹਾਂ। ਇਸੇ ਕਰਕੇ ਕਹਿੰਦੇ ਆਪਾਂ ਇਹ ਹੈ ਜੀ ਸ਼੍ਰੀ ਭੈਣੀ ਸਾਹਿਬ ਦੇ ਵਿੱਚ ਪੁਰਾਤਨ ਵਿਦਿਆਲੇ, ਠੀਕ ਹੈ ਜੀ, ਸਤਿਗੁਰੂ ਜਗਜੀਤ ਸਿੰਘ ਜੀ ਲਾਇਬ੍ਰੇਰੀ। ਇਹ ਲਾਇਬ੍ਰੇਰੀ ਹੈ ਜੀ। ਦੇਖੋ ਕਿੰਨੀ ਪਿਆਰੀ ਬਿਲਡਿੰਗ ਬਣੀ ਹੋਈ ਹੈ, ਲੱਗਦੀ ਹੈ ਨਾ ਅੰਗਰੇਜ਼ਾਂ ਦੇ ਟਾਈਮ ਦੀ। ਦੇਖੋ ਜੀ, ਕੁਦਰਤ ਦੇ ਨਜ਼ਾਰੇ ਲੈ ਲਓ। ਮੈਂ ਨਹੀਂ ਮੰਨਦੀ ਕਿ ਮੈਂ ਆਪਣੀ ਮਤਲਬ ਕੋਈ ਇੰਨਾ ਵਧੀਆ ਧਾਰਮਿਕ ਸਥਾਨ ਦੇਖਿਆ ਹੋਵੇ ਜਿੱਥੇ ਆਪ ਨੂੰ ਫੀਲ ਹੋਵੇ ਕਿ ਅਸੀਂ ਸਵਰਗ 'ਚ ਆ ਗਏ ਹਾਂ। ਪਰ ਇਹ ਜਿਹੜਾ ਸਾਡਾ ਸ਼੍ਰੀ ਭੈਣੀ ਸਾਹਿਬ ਹੈ ਨਾ, ਇੱਥੇ ਆ ਕੇ ਹੀ ਫੀਲ ਹੁੰਦਾ ਕਿ ਅਸੀਂ ਸਵਰਗ ਦੇ ਵਿੱਚ ਪ੍ਰਵੇਸ਼ ਕਰ ਗਏ ਹਾਂ।
ਹਾਏ ਹਾਏ ਹਾਏ, ਕੋਇਲ ਦੇ ਮਿੱਠੇ ਮਿੱਠੇ ਗੀਤ। ਸ਼ਾਇਦ ਸਾਡੇ ਆਉਣ ਦੀ ਇਸ ਕੋਇਲ ਨੂੰ ਵੀ ਪਤਾ ਲੱਗਿਆ ਕਿ ਜਗਜੀਤ ਮਹਾਰਾਜ ਜੀ ਦੇ ਸ਼ਰਧਾਲੂ ਆਏ ਨੇ ਦਰਸ਼ਨ ਕਰਨ ਲਈ, ਤੇ ਉਹ ਆਪਣੇ ਮਿੱਠੇ ਸੰਗੀਤ ਨਾਲ ਸਾਨੂੰ ਨਿਹਾਲ ਕਰ ਰਹੀ ਹੈ ਜੀ। ਆਹ ਲਓ ਜੀ, ਇਹ ਸਾਡਾ ਜਿੰਮ ਹੈ ਜੀ। ਆਹ ਦੇਖੋ, ਸਾਡੇ ਰੌਣਦੀਪ ਸਿੰਘ ਜੀ ਹੁਣ ਜਿੰਮ ਲਾਉਣ ਲੱਗੇ ਨੇ ਤੇ ਇੱਕ ਛੋਟਾ ਬੱਚਾ ਉਹ ਵੀ ਲੱਗਿਆ ਹੋਇਆ, ਕੁਦਰਤ ਦਾ ਆਨੰਦ ਮਾਣ ਰਹੇ ਨੇ ਜੀ। ਇੱਥੇ ਹਰ ਇੱਕ ਚੀਜ਼ ਦਾ ਖਿਆਲ ਰੱਖਿਆ ਜਾਂਦਾ ਹੈ। ਦੇਖੋ ਜੀ, ਰੌਣਕ ਤਾਂ ਪਹਿਲਾਂ ਹੀ ਬਹੁਤ ਪਤਲਾ ਹੈ, ਪਰ ਫਿਰ ਵੀ ਦੇਖੋ ਕਿਹੜੀ ਐਕਸਰਸਾਈਜ਼ ਲਾ ਰਿਹਾ। ਇਹ ਐਕਸਰਸਾਈਜ਼ ਤਾਂ ਮੈਨੂੰ ਲਾਉਣੀ ਚਾਹੀਦੀ ਹੈ ਕਿਉਂਕਿ ਮੈਂ ਗੋਲ ਮਟੋਲ ਹਾਂ। ਚਲੋ ਹੁਣ ਮੈਂ ਲਾਉਂਦੀ ਹਾਂ ਐਕਸਰਸਾਈਜ਼।